ਮੈਨੂੰ ਹੈਰਾਨਗੀ ਹੈ, ਚਾਰ ਦਸੰਬਰ ਦੋ ਹਜ਼ਾਰ ਤੇਈ ਨੂੰ ਚੌਦਾਂ ਮਹੀਨੇ ਪਹਿਲਾਂ ਮੇਰੀ ਸੜਕ ਬਣਨੀ ਸ਼ੁਰੂ ਹੋਈ, ਅੱਜ ਤੱਕ ਕੋਈ ਬਿਆਨ ਨਹੀਂ। ਹਲਕਾ ਇੰਚਾਰਜ ਮੈਂ ਲੱਗਿਆ ਅੱਜ ਤੋਂ ਪੰਤਾਲੀ ਪੰਜਾਹ ਦਿਨ ਪਹਿਲਾਂ ਕਪੂਰਥਲੇ, ਰਾਣਾ ਗੁਰਜੀਤ ਸਿੰਘ ਉੱਥੇ ਕਾਂਗਰਸ ਦੇ ਐਮਐਲਏ ਆ, ਮੈਨੂੰ ਹਲਕਾ ਇੰਚਾਰਜ ਅਕਾਲੀ ਦਲ ਵੱਲੋਂ ਲਾਇਆ ਗਿਆ। ਅੱਜ ਤੋਂ ਪੰਤਾਲੀ ਦਿਨਾਂ 'ਚ ਪੰਤਾਲੀ ਵਾਰੀ ਇਹਨੇ ਕਮਿਸ਼ਨਰ ਨੂੰ ਫੋਨ ਕਰ ਲਿਆ, ਪੰਤਾਲੀ ਵਾਰੀ ਇਹਨੇ ਐਕਸੀਅਨ ਨੂੰ ਫੋਨ ਕੀਤਾ। ਮੇਰਾ ਦਿਮਾਗ ਕੁਛ ਖੜਕਦਾ ਪਿਆ ਕਿ ਮੈਨੂੰ ਹੁਣ ਦਿਮਾਗ ਸਮਝ ਆ ਰਹੀ ਆ ਕਿ ਕਿੱਥੋਂ ਤੀਰ ਚੱਲਿਆ, ਕਿੱਥੋਂ ਤੀਰ ਚੱਲਿਆ। ਸ਼ਾਹਕੋਟ ਗਿਆ, ਕਿੱਥੋਂ ਸ਼ਾਹਕੋਟ ਚੋਂ ਤੀਰ ਚੱਲ ਕੇ ਜਲੰਧਰ ਕੈਂਟ ਆਇਆ। ਜਗਜੀਤ ਭਾਜੀ ਹੱਸਦੇ ਪਏ, ਇਹਨਾਂ ਨੂੰ ਪਤਾ ਲੱਗ ਗਈ ਸਾਰੀ ਗੱਲ ਕਿੱਥੋਂ ਤੀਰ ਚੱਲਿਆ। ਮਤਲਬ ਇੰਨੀ ਲੋ ਘਟੀਆ ਲੈਵਲ ਦੀ ਰਾਜਨੀਤੀ ਕਰਦੇ ਆ ਇਹ ਲੋਕ, ਇੰਨੀ ਘਟੀਆ ਲੈਵਲ ਦੀ। ਤੇਰਾਂ ਮਹੀਨੇ ਤੁਹਾਨੂੰ ਪਤਾ ਨਹੀਂ ਲੱਗਾ ਕਿ ਮੈਂ ਮਾਈਨਿੰਗ ਇਲੀਗਲ ਕਰ ਰਿਹਾ ਜਾਂ ਲੀਗਲ ਕਰ ਰਿਹਾ। ਅੱਜ ਜਦੋਂ ਮੈਂ ਹਲਕਾ ਇੰਚਾਰਜ ਕਪੂਰਥਲੇ ਲੱਗ ਗਿਆ, ਤੁਹਾਡੇ ਸਾਥੀ ਦੇ ਖਿਲਾਫ ਇਲੈਕਸ਼ਨ ਤਕੜਾ ਹੋ ਕੇ ਉੱਥੇ ਕੰਪੇਨਿੰਗ ਕਰ ਰਿਹਾ ਤੇ ਲੜ ਰਿਹਾ ਤੇ ਉਹਨੂੰ ਹਰਾਊਂਗਾ ਵੀ ਦੋ ਹਜ਼ਾਰ ਸਤਾਈ ਦੇ ਵਿੱਚ। ਅੱਜ ਤੁਸੀਂ ਆਪਣੇ ਸਾਥੀ ਦੇ ਕਹਿਣ ਤੇ ਤੁਸੀਂ ਸ਼ੇਰੋਵਾਲੀਏ ਨੂੰ ਨਾਲ ਲੈ ਕੇ, ਜਿਹੜਾ ਮਾਈਨਿੰਗ ਕਿੰਗ ਹੈ, ਆਜੋ ਸੁੱਖਾ ਬਾਜੀ, ਜਿਹੜਾ ਉਹ ਮੇਰੇ ਖਿਲਾਫ ਗੱਲ ਕਰ ਰਿਹਾ। ਸੋ ਇਹ ਸਾਰੇ ਸਬੂਤ ਮੇਰੇ ਕੋਲ ਹੈ। ਆਹ ਆ ਜੀ ਕੇ ਵਨ ਪਰਮਿਟ, ਮੇਰਾ ਮੁੰਡਾ ਥੋੜਾ ਲੇਟ ਹੋ ਗਿਆ ਸੀ, ਇੱਕ ਮਿੰਟ। ਆਹ ਕੇ ਵਨ ਪਰਮਿਟ ਆ ਸਾਰੇ ਜਿਹੜੇ ਮੈਂ ਸਰਕਾਰ ਨੂੰ ਪੈਸੇ ਦੇ ਕੇ ਇੱਕ ਸਾਲ ਦੇ ਵਿੱਚ ਅਹ, ਲਏ ਹੋਏ ਆ। ਮੈਂ ਤੁਹਾਨੂੰ ਇਹਦੀਆਂ ਕਾਪੀਆਂ ਵੀ ਦੇ ਸਕਦਾ। ਬਾਕੀ ਜੇ ਤੁਸੀਂ ਕੋਈ ਸਵਾਲ ਪੁੱਛਣਾ ਆਪਣਾ, ਤੇ ਫੋਟੋ ਵੀ ਖਿੱਚ ਕੇ ਲਗਾਏ ਆ, ਵੀਡੀਓ ਵੀ ਬਣਾ ਕੇ ਲਗਾਏ ਆ, ਬਟ ਜਿਹੜੀ ਮੇਰੀ ਸਾਈਟ ਆ ਉਹਦਾ ਮੈਂ ਆਨਸਰੇਬਲ ਆ, ਤੁਸੀਂ ਜਦੋਂ ਮਰਜ਼ੀ ਜਾਓ। ਔਰ ਅੱਜ ਤੋਂ ਦਸ ਦਿਨਾਂ ਦੇ ਅੰਦਰ ਅੰਦਰ ਜਾਂ ਪੰਦਰਾਂ ਦਿਨਾਂ ਦੇ ਅੰਦਰ ਅੰਦਰ, ਮੈਂ ਤੁਹਾਡੇ ਕੋਲ ਪੰਦਰਾਂ ਦਿਨਾਂ ਦਾ ਟਾਈਮ ਲੈਣਾ, ਤੁਹਾਡੇ ਮਾਧਿਅਮ ਨਾਲ ਮੈਂ ਇਹਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀਆਂ ਜਿਹੜੀਆਂ ਹੇਰਾਫੇਰੀਆਂ, ਜਿਹੜੀਆਂ ਜਿਹੜੀਆਂ ਠੱਗੀਆਂ ਪ੍ਰਗਟ ਸਿੰਘ ਐਮਐਲਏ ਵੱਲੋਂ ਜਲੰਧਰ ਜਾਂ ਜਲੰਧਰ ਦੇ ਲਾਗੇ ਤਾਗੇ ਦੇ ਲੋਕਾਂ ਨਾਲ ਕੀਤੀਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਐਸਸੀਓ ਨੰਬਰ ਚਾਲੀ ਸੀ ਜਲੰਧਰ 'ਚ ਵੇਚਿਆ ਗਿਆ, ਇੱਕ ਜਿਹੜੀਆਂ ਇਹਨਾਂ ਨੇ ਆਪਣੇ ਬਹੁਤ ਸੋਹਣੇ ਤੇ ਸੁੰਦਰ ਵੱਡੇ ਕੈਨੇਡਾ ਦੇ ਵਿੱਚ ਘਰ ਲਏ ਆ ਉਹਨਾਂ ਬਾਰੇ, ਵੱਡੇ ਕਲੋਨਲਾਈਜ਼ਰਸ ਨਾਲ ਇਹਨਾਂ ਨੇ ਬਹੁਤ ਵੱਡਾ ਫਾਈਨੈਂਸ਼ੀਅਲ ਲੈਵਲ ਤੇ ਹਿੱਸਾ ਪਾਇਆ ਉਹਦੇ ਬਾਰੇ, ਸਪੋਰਟਸ ਕਿੱਟਾਂ ਦੇ ਦੋ ਟਰੱਕ ਪੀਪੀਆਰ ਮਾਲ ਦੇ ਵਿੱਚ ਫੜੇ ਗਏ ਸੀ ਇਲੈਕਸ਼ਨ 'ਚ ਉਹਦੇ ਬਾਰੇ, ਅੱਸੀ ਕਰੋੜ ਰੁਪਏ ਦੀ ਇੰਪਰੂਵਮੈਂਟ ਟਰਸਟ ਦੀ ਪ੍ਰਾਪਰਟੀ ਲੁਧਿਆਣੇ ਦੇ ਵਿੱਚ ਇਹਨਾਂ ਨੇ ਦੱਬੀ ਸੀ, ਮੁੜ ਕੇ ਉਹਦਾ ਡਿਸਪਿਊਟ ਪਿਆ, ਇਹਨਾਂ ਦੇ ਆਪਣੇ ਮੰਤਰੀ ਬਣਦੇ ਕਾਰਜਕਾਲ 'ਚ ਉਹਨੂੰ ਨਿਬੇੜਿਆ ਉਹਦੇ ਬਾਰੇ। ਤੇ ਮੈਂ ਸਾਰਾ ਕੁਝ ਤੁਹਾਨੂੰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਵਿਦ ਪ੍ਰੂਫਸ, ਕਿਉਂਕਿ ਅੱਜ ਕੁਝ ਚੀਜ਼ਾਂ ਤਾਂ ਮੇਰੇ ਕੋਲ ਹੈ, ਕੁਝ ਚੀਜ਼ਾਂ ਮੇਰੇ ਕੋਲ ਹੈ ਨਹੀਂ।